ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਭਗਵੰਤ ਮਾਨ ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ। Bureau report, Tehlka Punjabi T V. ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਭਗਵੰਤ ਮਾਨ ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ। Bureau report, Tehlka Punjabi T V. ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਭਗਵੰਤ ਮਾਨ ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ। Bureau report, Tehlka Punjabi T V. ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਭਗਵੰਤ ਮਾਨ ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ। Bureau report, Tehlka Punjabi T V. ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਭਗਵੰਤ ਮਾਨ ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ। Bureau report, Tehlka Punjabi T V. ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਭਗਵੰਤ ਮਾਨ ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ। Bureau report, Tehlka Punjabi T V. ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਭਗਵੰਤ ਮਾਨ ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ।
Bureau report, Tehlka Punjabi T V. ਸ਼ਰੇਆਮ ਨਸ਼ਾ ਕਰਦਿਆਂ ਦੀ ਇਹ ਵੀਡੀਓ ਤਰਨਤਾਰਨ ਦੇ ਪੱਟੀ ਏਰੀਆ ਦੀ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਵੇਖ ਸਕਦੇ ਹਾਂ ਕਿ ਪੰਜਾਬ ਦੀ ਜਵਾਨੀ ਕਿਵੇਂ ਨਸ਼ਾ 'ਚ ਰੁਲ ਰਹੀ ਹੈ। ਇੱਕ ਨਹੀਂ, ਕਈ ਨੌਜਵਾਨ ਇੱਕ ਥਾਂ ਤੇ ਬੈਠ ਕੇ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਦੇ ਝੂਠੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। bhagwantmann ਦੇ ਰੰਗਲਾ ਪੰਜਾਬ ਬਣਾਉਣ ਦਾਅਵਿਆਂ ਨੂੰ ਇਹ ਵੀਡੀਓ ਅੱਖਾਂ ਦਿਖਾ ਰਹੀ ਹੈ। Bureau report, Tehlka Punjabi T V.